ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ, ਜਿਵੇਂ ਦੀਵਾਲੀ ਦਾ ਸੀਜ਼ਨ ਆ ਰਿਹਾ ਵਾ, ਅੱਗੇ ਦੁਸ਼ਹਿਰਾ ਆ ਰਿਹਾ ਵਾ, ਤੇ ਤੁਹਾਨੂੰ ਦਿਖਾਵਾਂਗੇ ਸਸਤੇ ਪਟਾਕੇ। ਤੇ ਪੰਜਾਬ ਦੇ ਵਿੱਚ ਬਾਈਆਂ ਨੇ ਸੇਲ ਲਾ ਰੱਖੀ ਆ, ਲੁਧਿਆਣੇ ਦੇ ਵਿੱਚ ਸਾਰਾ ਮੇਲਾ ਲੁੱਟਿਆ ਹੋਇਆ ਇਹਨਾਂ ਨੇ। ਤੁਹਾਨੂੰ ਇਸ ਤੋਂ ਸਸਤੇ ਪਟਾਕੇ ਲੁਧਿਆਣੇ ਦੇ ਵਿੱਚ ਕਿਤੇ ਨਹੀਂ ਮਿਲਣਗੇ। ਤੇ ਤੁਹਾਨੂੰ ਹੋਲਸੇਲ ਦੇ ਉੱਪਰ, ਚਾਹੇ ਤੁਸੀਂ ਬੱਚਿਆਂ ਲਈ ਲੈਣੇ ਆ, ਚਾਹੇ ਤੁਸੀਂ ਆਪਣੀ ਦੁਕਾਨ ਦੇ ਵਾਸਤੇ ਲੈਣੇ ਆ, ਤੁਹਾਨੂੰ ਸਭ ਤੋਂ ਸਸਤੇ ਪਟਾਕੇ ਦਿਖਾਉਂਦੇ ਆ। ਤੇ ਆਜੋ, ਮੇਰੇ ਨਾਲ ਆਜੋ। ਤੇ ਇਹ ਪਿੱਛੇ ਬਾਈਆਂ ਦਾ ਸਟੋਰ ਆ, ਉੱਪਰ ਦੇਖ ਲਓ, ਸਨਰਾਈਜ਼ ਫਾਇਰ ਵਰਕਸ, ਲਹਿਲ ਪਿੰਡ ਆ ਇਹ। ਤੇ ਇਹ ਜਿਹੜਾ ਪਿੰਡ ਆ, ਇਹ ਪਿੰਡ ਰਾੜਾ ਸਾਹਿਬ ਤੋਂ ਨਾਲ ਜਿਹੜਾ ਸੂਆ ਵਾ, ਸੂਏ ਤੋਂ ਅੱਗੇ ਆਉਂਗੇ ਤਾਂ ਲਹਿਲ ਪਿੰਡ ਆ ਜਾਂਦਾ ਵਾ। ਲਹਿਲ ਪਿੰਡ ਦੇ ਉੱਪਰ ਮੋੜ ਦੇ ਉੱਪਰ ਹੀ ਬਾਈਆਂ ਦਾ ਇਹ ਸਟੋਰ ਬਣਿਆ ਹੋਇਆ। ਤੇ ਆਜੋ, ਬਾਈ ਜੀ ਨਾਲ ਗੱਲਬਾਤ ਕਰਦੇ ਆ ਤੇ ਆਪਾਂ ਸਟਾਕ ਬਾਰੇ ਜਾਣਕਾਰੀ ਲੈਂਦੇ ਆ ਤੇ ਕਿੱਦਾਂ ਦਾ ਸਟਾਕ ਆ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ, ਤੁਸੀਂ ਤਾਂ ਮੇਲਾ ਲੁੱਟ ਲਿਆ ਯਾਰ, ਬੜੀ ਸੇਲ ਲਾਈ ਹੋਈ ਆ, ਚਾਰੇ ਪਾਸੇ ਤੁਹਾਡੀ ਧੂਮ ਮੱਚੀ ਹੋਈ ਆ, ਹੈ?
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਸਟਾਕ ਚੈੱਕ ਕਰੋ, ਬਾਈਆਂ ਕੋਲੇ ਹਰ ਤਰ੍ਹਾਂ ਦਾ ਸਟਾਕ ਰੱਖਿਆ ਹੋਇਆ ਵਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਪਟਾਕਾ ਲੈਣਾ ਵਾ, ਹਰ ਤਰ੍ਹਾਂ ਦਾ ਪਟਾਕਾ, ਚਾਹੇ ਬੱਚਿਆਂ ਲਈ ਲੈਣਾ ਤੁਸੀਂ, ਚਾਹੇ ਤੁਸੀਂ ਆਪਣੇ ਲਈ ਲੈਣਾ ਵਾ, ਚਾਹੇ ਤੁਸੀਂ ਦੁਕਾਨ ਦੇ ਲਈ ਲੈਣਾ, ਤੇ ਤੁਹਾਨੂੰ ਹਰ ਤਰ੍ਹਾਂ ਦੀ ਇੱਥੇ ਵੈਰਾਈਟੀ ਮਿਲੂਗੀ। ਬਾਕੀ ਇੱਧਰ ਬਾਈ ਜੀ ਖੜੇ ਆ। ਬਾਈ ਜੀ, ਨਾਂ ਕੀ ਹੈ ਜੀ ਆਪਣਾ?
ਆਪਣਾ ਨਾਮ ਮਹਿਕਪ੍ਰੀਤ ਸਿੰਘ ਵੀਰੇ।
ਮਹਿਕਪ੍ਰੀਤ ਸਿੰਘ। ਤੇ ਬਾਈ ਜੀ ਕੋਲ ਦੇਖੋ ਤੁਸੀਂ ਸਟਾਕ, ਹਰ ਤਰ੍ਹਾਂ ਦਾ ਸਟਾਕ ਰੱਖਿਆ ਹੋਇਆ। ਤੇ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਬਾਈ ਦਾ ਸ਼ੋਰੂਮ ਆ ਤੇ ਇਹਦੇ ਨਾਲ ਬਾਈ ਦੇ ਦੋ ਤਿੰਨ ਗੋਦਾਮ ਪਿੱਛੇ ਹੋਰ ਨੇ।
ਜੀ ਵੀਰੇ, ਆਪਣੇ ਕੋਲ ਸਾਰੇ ਮਾਲ ਆ ਜਿਹੜਾ ਉਹ ਕੰਪਨੀ ਦਾ ਆ ਜਾਂਦਾ, ਮਰਕਰੀ, ਸਨਸ਼ਾਈਨ, ਕੌਕ, ਵੈਡੀਵਲ।
ਅੱਛਾ ਜੀ। ਅੱਛਾ ਜੀ।
ਤੇ ਜਿਵੇਂ ਸਮਾਨ ਦੀ ਗੱਲ ਕਰੀਏ ਤਾਂ ਫੁੱਲ ਝੜੀ ਆ ਆਪਣੇ ਕੋਲ, ਉਹ 7 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ।
ਠੀਕ ਹੈ ਜੀ। ਤੇ ਬਾਈ, ਸਭ ਤੋਂ ਪਹਿਲੀ ਗੱਲ ਇਹ ਆ, ਤੁਹਾਨੂੰ ਪਤਾ ਵਾ ਹਰ ਬੰਦਾ ਅੱਜ ਕੱਲ ਰੇਟ ਦੇਖ ਕੇ ਸਮਾਨ ਲੈਂਦਾ ਵਾ।
ਹਾਂਜੀ ਹਾਂ।
ਤੇ ਸਾਨੂੰ ਨਾ ਦੇਖੋ, ਜਿਹੜਾ ਬੰਦਾ ਵੀ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਸਬਸਕ੍ਰਾਈਬ ਕਰੂਗਾ ਤੇ ਕਮੈਂਟ ਕਰਕੇ ਆਊਗਾ, ਉਹਨੂੰ ਬਾਈ ਜੀ ਸਪੈਸ਼ਲ discount ਦੇਣਗੇ।
ਹਾਂਜੀ,
ਤੁਹਾਨੂੰ ਮਾਰਕੀਟ ਨਾਲੋਂ ਬਾਈ ਰੇਟ ਤੁਹਾਡੇ ਕਿੱਦਾਂ ਦੇ ਆ? ਰੇਟ ਕਿੱਦਾਂ ਦੇ ਆ?
ਰੇਟ ਵੀਰੇ ਆਪਣੇ ਜਾਇਜ਼ ਨੇ।
ਅੱਛਾ ਜੀ।
ਜਿਵੇਂ ਇੱਕ ਕੁਆਲਿਟੀ ਹੁੰਦੀ ਹੈ, ਇੱਕ ਕੁਆਂਟੀਟੀ ਹੁੰਦੀ ਆ।
ਐਦਾਂ ਨਾ ਕਰਿਓ, ਧੋਖੇ ਵਾਲੀ ਗੱਲ ਨਹੀਂ ਕਰਨੀ ਵੀ ਪਹਿਲਾਂ ਰੇਟ ਘੱਟ ਤੇ ਬਾਅਦ ਚ ਜ਼ਿਆਦਾ ਹੈ।
ਨਹੀਂ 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 ਨਹੀਂ, ਉਹੀ ਰੇਟ ਰਹਿਣਗੇ ਵੀਰੇ।
ਰੇਟ ਵਧੀਆ ਲਾਉਂਗੇ ਯਾਨੀ ਕਿ।
ਹਾਂਜੀ ਹਾਂ।
ਤੇ ਬਾਈ ਪੂਰੀ ਗਾਰੰਟੀ ਦਿੰਦੇ ਨੇ ਕਿ ਰੇਟ ਤੁਹਾਨੂੰ ਮਾਰਕੀਟ ਨਾਲੋਂ ਸਭ ਤੋਂ ਘੱਟ ਮਿਲਣਗੇ ਇੱਥੇ। ਤੇ ਅੱਛਾ, ਦਿਖਾਇਓ ਜਰਾ, ਦਿਖਾਇਓ।
ਵੀਰੇ ਬੁਲਟ ਬੰਬ ਆ ਜਾਂਦੇ ਨੇ।
ਇੱਧਰ ਦੇਖੋ, ਇੱਧਰ ਦੋਸਤੋ ਬੁਲਟ ਬੰਬ ਪਏ ਨੇ ਤੇ ਤੁਸੀਂ ਸਾਈਜ਼ ਚੈੱਕ ਕਰੋ। ਬਾਕੀ ਪੂਰਾ ਡੱਬਾ ਵੀਰੇ, ਪੂਰੇ ਦੀ ਪੂਰੀ ਪੈਕਿੰਗ ਆ। ਕਿੰਨੇ ਡੱਬਿਆਂ ਦੀ ਪੈਕਿੰਗ ਆ ਇਹ?
ਇਹ 10 ਡੱਬਿਆਂ ਦੀ ਪੈਕਿੰਗ ਹੁੰਦੀ ਆ ਬਾਈ।
10 ਡੱਬਿਆਂ ਦੀ ਪੈਕਿੰਗ ਆ। ਰੇਟ ਕੀ ਆ ਵੀਰੇ ਇਹਦਾ?
ਹਾਂਜੀ ਹਾਂ। ਰੇਟ ਜਿਵੇਂ ਛੋਟਾ ਲੈਣਾ ਤਾਂ 8.5 ਰੁਪਏ ਸਟਾਰਟ ਹੋ ਜਾਂਦਾ। ਇਹ ਆ ਜਿਵੇਂ 19 ਰੁਪਏ ਤੋਂ ਸਟਾਰਟ ਹੋ ਜਾਂਦਾ।
ਹਾਂਜੀ, 19 ਕੁ ਰੁਪਏ ਦਾ। ਤੇ ਮਾਰਕੀਟ ਦੇ ਵਿੱਚ ਕਿੰਨੇ ਦਾ ਵਿਕਦਾ ਇਹ?
ਮਾਰਕੀਟ 'ਚ ਕੋਈ 40 ਦਾ ਵੀ ਦੇਈ ਜਾਂਦਾ, ਕੋਈ 45 ਦਾ ਵੀ ਦੇਈ ਜਾਂਦਾ।
40 ਦਾ ਵੀ ਦੇ। ਬਾਕੀ ਦੇਖੋ ਬਾਈ, ਬੋਲਟ ਬੰਬ ਤੁਹਾਨੂੰ ਮਾਰਕੀਟ ਨਾਲੋਂ ਘੱਟ ਰੇਟ ਤੇ ਮਿਲਣਗੇ। ਵੈਰਾਈਟੀ ਬਾਈ ਕੋਲੇ ਬਹੁਤ ਆ, ਵੈਰਾਈਟੀ ਦੀ ਕੋਈ ਕਮੀ ਨਹੀਂ। ਬਾਈ, ਅੱਗੇ ਦਿਖਾਓ ਜੀ ਅੱਗੇ।
ਅੱਗੇ ਜਿਵੇਂ ਵੀਰੇ ਆ ਗੋਲੇ ਆ ਜਾਂਦੇ ਨੇ, ਇਹ ਆਪਾਂ ਨੂੰ 30 ਰੁਪਏ ਡੱਬੀ ਤੋਂ ਸਟਾਰਟ ਹੋ ਜਾਂਦੇ ਨੇ।
ਅੱਛਾ ਜੀ, ਠੀਕ ਆ ਜੀ, ਠੀਕ ਆ। ਇਹ ਕਿੰਨੇ ਡੱਬੀ ਦੇ ਰਹੇ ਹੋ?
ਇਦੋਂ ਵੀ ਘੱਟ ਰੇਟ 'ਚ ਮਿਲ ਜਾਣਗੇ ਆਪਾਂ ਨੂੰ, ਇਦੋਂ ਵੀ ਘੱਟ ਰੇਟ 'ਚ ਮਿਲ ਜਾਣਗੇ, ਬਸ ਉਹ ਸਾਈਜ਼ ਦਾ ਫਰਕ ਪੈ ਜਾਂਦਾ ਥੋੜ੍ਹਾ ਜਿਹਾ।
ਹਾਂਜੀ, ਠੀਕ, ਸਾਈਜ਼ ਦਾ ਫਰਕ ਪੈ ਜਾਂਦਾ।
ਹਾਂਜੀ ਹਾਂ।
ਠੀਕ ਆ ਜੀ। ਤੇ ਇਸ ਤੋਂ ਇਲਾਵਾ ਬਾਈ?
ਇਸ ਤੋਂ ਇਲਾਵਾ ਵੀਰੇ ਵੱਡੇ ਗੋਲੇ ਆ ਜਾਂਦੇ ਨੇ, ਸੈੱਲ ਬੰਬ ਆ ਜਾਂਦੇ ਨੇ, ਜਿੱਦਾਂ ਸੈੱਲ ਬੰਬ ਹੁੰਦੇ ਨੇ ਵੀਰੇ, ਬੰਦ ਕਰੀ।
ਅੱਛਾ ਜੀ, ਤੇ ਬਾਈ ਵੱਜਦੇ ਬੁੱਜਦੇ ਪੂਰੇ ਆ ਪਟਾਕੇ, ਐਂ ਤਾਂ ਨਹੀਂ ਫੁੱਸ ਹੋ ਜਾਂਦੇ ਆ?
ਬਾਈ ਗਾਰੰਟੀ ਆ ਆਪਣੀ, ਕੋਈ ਵੀ ਚੀਜ਼ ਨਹੀਂ ਚੱਲਦੀ ਤਾਂ ਆਪਾਂ ਨੂੰ ਆ ਕੇ ਤੁਸੀਂ ਦੱਸ ਸਕਦੇ
ਅੱਛਾ ਜੀ। ਹਾਂਜੀ ਬਾਈ, ਗਾਰੰਟੀ ਬਾਈ ਪੂਰੀ ਦੇ ਰਿਹਾ ਵਾ। ਕਹਿੰਦੇ ਜੇ ਚੀਜ਼ ਨਹੀਂ ਚੱਲੂਗੀ ਅਸੀਂ ਬੈਠੇ ਆ ਉਹਦੇ ਵਾਸਤੇ।
ਹੋ। ਹਾਂਜੀ
ਐ ਨਹੀਂ ਵੀ ਤੁਸੀਂ ਇੱਥੋਂ ਪਟਾਕੇ ਲੈ ਗਏ ਤੇ ਬਾਅਦ ਚ ਤੁਸੀਂ ਅੱਗ ਲਾਈ ਤੇ ਬਾਅਦ ਚ ਪਟਾਕਾ ਵੱਜੇ ਨਾ। ਬਾਈ ਦੀ ਪਟਾਕਾ ਵੱਜਣ ਦੀ ਪੂਰੀ ਗਾਰੰਟੀ ਆ ਬਾਈ, ਐ ਪੂਰਾ ਬੇਫਿਕਰ ਹੋ ਕੇ ਆਇਓ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਨਹੀਂ ਨਹੀਂ, ਪੂਰੀ ਗਾਰੰਟੀ। ਹਾਂਜੀ,
ਬਾਈ ਹੋਰ ਸਟਾਕ ਦਿਖਾਓ ਯਾਰ, ਇੱਧਰ ਡੱਬੇ ਬਹੁਤ ਵੱਡੇ ਵੱਡੇ ਰੱਖੇ ਹੋਏ ਨੇ ਤੁਸੀਂ ਹੈ।
ਇਹ ਜਿਵੇਂ ਅਨਾਰ ਆ ਜਾਂਦੇ ਆ ਵੀਰੇ,
ਅੱਛਾ ਜੀ, ਇਹ ਕਿਹੜਾ ਮਰਕਰੀ ਦਾ ਜੀ ਹੈ?
ਇਹ ਮਰਕਰੀ ਕੰਪਨੀ ਆ, ਬ੍ਰਾਂਡ ਆ ਵੀਰੇ।
ਬਾਈ ਮਰਕਰੀ ਬ੍ਰਾਂਡ ਦਾ ਅਨਾਰ ਆ, ਦੇਖੋ ਇਹ ਬਹੁਤ ਚੱਲਦਾ ਬਾਈ, ਇਹਦੀ ਬਹੁਤ ਦੇਖਿਆ ਯਾਰ, ਬੱਚੇ ਬਹੁਤ ਚਲਾਉਂਦੇ ਆ।
ਹਾਂਜੀ ਹਾਂ, ਇਹ ਜਿਵੇਂ ਪੈ ਜਾਂਦਾ ਵੀਰੇ ਆਪਣੇ 180 90 ਰੁਪਏ ਦੀ ਰੇਂਜ ਦੇ ਵਿੱਚ।
180 90 ਰੁਪਏ ਦੀ ਰੇਂਜ।
ਹਾਂਜੀ ਹਾਂ,
ਤੇ ਬਾਈ ਉਦਾਂ ਮਾਰਕੀਟ ਦੇ ਵਿੱਚ
ਬਾਹਰ ਜਿਵੇਂ ਵੀਰੇ 250 ਦਾ।
ਦੇਖੋ ਬਾਈ 250 250 ਦਾ ਦੇਈ ਜਾਂਦੇ ਨੇ। ਤੁਸੀਂ ਇੱਧਰ ਬਾਕਸ ਚੈੱਕ ਕਰੋ, ਅਨਾਰ ਆ ਵੱਡੇ ਸਾਈਜ਼ ਦੇ ਅਨਾਰ, ਤੇ ਬਾਈ ਸਿਰਫ 180 ਰੁਪਏ ਦੇ ਵਿੱਚ ਐਡਾ ਵੱਡਾ ਪੂਰਾ ਬਾਕਸ ਦੇ ਰਿਹਾ ਤੁਹਾਨੂੰ ਬਾਈ। ਸ਼ਾਰਟ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਆ, ਕਿਉਂਕਿ ਅੱਜ ਕੱਲ ਬੱਚੇ ਜਿਵੇਂ ਪਹਿਲਾਂ ਛੋਟੇ ਛੋਟੇ ਮੁਰਗਾ ਸ਼ਾਹ ਬੰਬ ਚਲਾਈ ਜਾਂਦੇ ਸੀ, ਅੱਜ ਕੱਲ ਹਰੇਕ ਬੱਚਾ ਸ਼ਾਰਟ ਭਾਲਦਾ ਵਾ। ਤੇ ਬਾਈਆਂ ਕੋਲੇ ਤੁਸੀਂ ਉੱਪਰ ਦੇਖੋ, ਉੱਪਰ ਨਾ ਸ਼ਾਰਟ ਦੀ ਪੂਰੀ ਦੀ ਪੂਰੀ ਕਲੈਕਸ਼ਨ ਆ ਬਾਈਆਂ ਕੋਲੇ। ਬਾਈ ਜੀ ਸ਼ਾਰਟ ਬਾਰੇ ਦੱਸੋ ਵੀ ਸ਼ਾਰਟ ਕਿੱਦਾਂ ਕਿੱਦਾਂ ਨੇ ਆ ਤੁਹਾਡੇ ਕੋਲੇ?
ਸ਼ਾਰਟ ਵੀਰੇ ਜਿਵੇਂ ਆਪਣੇ ਕੋਲ 12 ਸ਼ਾਰਟ ਤੋਂ ਵੈਸੇ ਤਾਂ ਸਟਾਰਟ ਹੋ ਜਾਂਦਾ ਹੁੰਦਾ, ਤੁਸੀਂ ਲਾ ਲਓ 80 90 ਰੁਪਏ ਤੋਂ ਸਟਾਰਟ ਹੋ ਜਾਊਗਾ।
ਅੱਛਾ ਨਹੀਂ, ਇਹ ਜਿਹੜਾ ਇਹ ਡੱਬੇ ਬਾਕਸ ਪਏ ਨੇ ਇੱਧਰ ਬਾਈ 25 ਸ਼ਾਰਟ ਪਿਆ ਵਾ, ਤੇ ਇਹਦਾ ਰੇਟ ਵੀਰੇ ਕੀ ਲਾਉਂਗੇ?
ਇਹ 25 ਵਾਲੇ ਆ ਜਾਂਦੇ ਆ ਵੀਰੇ। 25 ਸ਼ਾਰਟ ਵੀਰੇ ਜਿਹੜਾ ਕ੍ਰੈਕਲਿੰਗ ਵਾਲਾ ਉਹ 220 ਰੁਪਏ ਤੋਂ ਸਟਾਰਟ ਹੋ ਜਾਊਗਾ, ਸਟਾਰਟ ਹੋ ਜਾਂਦਾ।
ਹਾਂਜੀ, ਅੱਛਾ 220 ਰੁਪਏ ਤੋਂ ਤੁਹਾਨੂੰ ਦੋਸਤੋ 220 ਰੁਪਏ ਤੋਂ 25 ਸ਼ਾਟ ਬਾਈ ਕੋਲੇ ਮਿਲ ਜਾਊਗਾ, ਤੇ ਚੱਲਣ ਦੀ ਪੂਰੀ ਬਾਈ ਗਾਰੰਟੀ ਦੇ ਰਿਹਾ ਵਾ। ਐ ਨਹੀਂ ਵੀ ਨਹੀਂ ਚੱਲਣਗੇ, ਵੀ 25 ਚੋਂ ਚੱਲੇ 10 ਹੀ ਆ, 15 ਤੁਹਾਡੇ ਖਰਾਬ ਹੋ ਗਏ। ਬਾਈ ਇਹ ਗੱਲ ਤਾਂ ਨਹੀਂ ਹੋਊਗੀ, ਪੂਰੀ ਗਾਰੰਟੀ ਦਿੰਦਾ ਬਾਈ।
ਪੂਰੀ ਗਾਰੰਟੀ ਆ ਵੀਰੇ ਆਪਾਂ।
ਤੇ ਇਸ ਤੋਂ ਬਾਅਦ ਬਾਈ
ਇਹ ਤਾਂ ਹਲੇ ਵੀਰੇ ਅੱਜ ਸੰਡੇ ਕਰਕੇ ਨਾ ਵੈਰਾਈਟੀ ਕਾਫੀ ਲੱਗ ਗਈ, ਹਲੇ ਕੱਲ੍ਹ ਨੂੰ ਸਟੋਰ ਭਰਨਾ ਆਪਾਂ ਦੁਬਾਰੇ, ਤਾਂ ਕਰਕੇ ਅੱਜ ਸੰਡੇ ਕਰਕੇ ਥੋੜਾ ਖਾਲੀ ਹੋ ਗਿਆ।
ਅੱਛਾ ਜੀ, ਠੀਕ ਆ ਠੀਕ ਆ। ਬਾਈ ਬਾਈਆਂ ਨੇ ਇਹ ਇੱਕ ਨਾ ਜਿਵੇਂ ਮਤਲਬ ਮੂਹਰੇ ਸ਼ੋਰੂਮ ਟਾਈਪ ਰੱਖਿਆ ਵਾ, ਨਾਲ ਨਾਲ ਜਿਵੇਂ ਜਿਵੇਂ ਸਪਲਾਈ ਹੋਈ ਜਾਂਦੀ ਆ ਉਵੇਂ ਉਵੇਂ ਭਰਦੇ ਰਹਿੰਦੇ ਆ। ਤੇ ਬਾਈ 25 ਤੋਂ ਬਾਅਦ ਦੱਸੋਗੇ ਕਿਹੜਾ ਸ਼ਾਟ ਆ?
ਹਾਂਜੀ, 25 ਤੋਂ ਬਾਅਦ ਵੀਰੇ ਜਿਵੇਂ 30 ਸ਼ਾਟ ਆ ਜਾਂਦਾ।
30 ਸ਼ਾਟ, 30 ਸ਼ਾਟ ਵੀਰੇ ਕਿਹੜਾ ਵਾ ਇਹਦੇ ਵਿੱਚ?
30 ਸ਼ਾਟ ਵੀਰੇ ਆਪਾਂ ਨੂੰ ਜਿਵੇਂ ਉਹ 15 ਪਏ ਨੇ, ਉਹ 30 ਆ ਜਾਂਦਾ।
ਠੀਕ ਹੋ, ਇੱਧਰ ਬਾਈਆਂ ਨੇ ਨਾ ਸ਼ਾਟ ਜਿਹੜੇ ਪੰਜਾਬ ਦੇ ਵਿੱਚ ਮਸ਼ਹੂਰ ਹੋਏ ਹੋਏ ਆ ਸ਼ਾਟ ਆ, ਦੇਖੋ ਪੂਰੀਆਂ ਬਿਲਡਿੰਗਾਂ ਬਣਾਈਆਂ ਪਈਆਂ ਨੇ, ਪੂਰਾ ਸਟਾਕ ਇਕੱਠਾ ਕੀਤਾ ਹੋਇਆ ਬਾਈ ਨੇ। ਬਾਈ ਜੀ ਯਾਰ ਤੁਸੀਂ ਤਾਂ ਸਟਾਕ ਹੀ ਬੜਾ ਇਕੱਠਾ ਕਰ ਲਿਆ ਯਾਰ ਹੈ,
ਸਟਾਕ ਵੀਰੇ ਹਲੇ ਤਾਂ ਇਹ ਬਹੁਤ ਥੋੜਾ।
ਤੁਸੀਂ ਤਾਂ ਬਿਲਡਿੰਗਾਂ ਹੀ ਬਣਾਈਆਂ ਪਈਆਂ ਨੇ ਹੈ।
ਹਾਂਜੀ ਹਾਂ,
ਤੇ ਬਾਈ ਦੱਸੋ ਯਾਰ ਇਹ ਕਿਹੜਾ ਸ਼ਾਟ ਆ ਵੀਰੇ ਇਹ?
ਇਹ 60 ਸ਼ਾਟ ਆ ਜਾਂਦਾ ਵੀਰੇ।
ਦੋਸਤੋ ਇੱਧਰ ਦੇਖੋ ਆ ਫਿਨਿਕਸ ਕੰਪਨੀ ਦਾ ਰਾਈਜ਼ਿੰਗ 60 ਸ਼ਾਟ ਆ।
ਹਾਂਜੀ ਹਾਂ,
ਤੇ ਵੀਰੇ ਇਹ ਮਤਲਬ ਕੀ ਰੇਟ ਵਗੈਰਾ ਇਹਦਾ?
ਇਹ ਵੀਰੇ 650 ਨੂੰ ਪੈਂਦਾ, ਮਲਟੀ ਕਲਰ ਹੁੰਦੇ ਨੇ।
ਸਾਡੇ ਮਲਟੀ ਕਲਰ ਆ, ਜਿਵੇਂ ਉਹ ਅਲੱਗ-ਅਲੱਗ ਕਲਰ ਆਪਣੇ ਆਸਮਾਨ ਚ ਆਉਂਦੇ ਆ।
ਹਾਂਜੀ ਹਾਂ, ਹਾਂਜੀ ਹਾਂ, ਜਿਵੇਂ ਛਤਰੀਆਂ ਵਾਲੇ ਨੇ।
ਬਾਈ ਇਹ ਸਿਰਫ 650 ਦਾ ਵੀਰੇ, 650 ਦਾ ਮਿਲੂਗਾ ਬਾਈ।
650।
ਤੇ ਬਾਹਰ ਇਹਦਾ ਰੇਟ ਤੁਹਾਨੂੰ ਪਤਾ ਆਪਣੀ ਮਨਮਰਜ਼ੀ ਨਾਲ ਲਾਉਂਦੇ ਆ, ਕੋਈ 800 ਦੇਈ ਜਾਂਦਾ, ਕੋਈ 1000 ਦੇਈ ਜਾਂਦਾ ਵਾ। ਬਾਈ ਦਾ ਸਿਰਫ ਹੋਲਸੇਲ ਦਾ ਰੇਟ ਆ ਬਾਈ, ਤੁਹਾਨੂੰ ਤੁਹਾਡੇ ਨਾਲ ਧੋਖੇ ਵਾਲੀ ਗੱਲ ਨਹੀਂ ਹੋਊਗੀ ਉਰੇ, ਤੁਹਾਨੂੰ ਸਿਰਫ 650 ਰੁਪਏ ਦਾ ਮਿਲੂਗਾ। ਤੇ ਫਰੈਸ਼ ਮਾਲ ਆ ਬਾਈ, ਐ ਵੀ ਨਹੀਂ ਪੁਰਾਣਾ। ਵੀਰੇ ਹੋਰ ਦਿਖਾਇਓ ਅੱਗੇ ਕਿਹੜਾ ਤੁਹਾਡੇ ਕੋਲੇ।
ਹੋਰ ਜਿਵੇਂ ਵੀਰੇ ਉਹ 25 ਆ ਜਾਂਦਾ ਕ੍ਰੈਕਲਿੰਗ ਵਾਲਾ, ਇਹ 220 ਰੁਪਏ ਤੋਂ ਸਟਾਰਟ ਹੋ ਜਾਂਦਾ।
ਅੱਛਾ ਜੀ, ਤੇ ਇਹ ਵੀਰੇ ਹੈਗਾ ਤੁਹਾਡਾ ਕ੍ਰੈਕਲਿੰਗ ਵਾਲਾ, ਇਹ 25 ਸ਼ਾਟ ਆ ਬਾਈ।
ਕ੍ਰੈਕਲਿੰਗ ਆ ਵੀਰੇ ਇਹ। ਹਾਂਜੀ ਹਾਂ, 25 ਸ਼ਾਟ
ਇਹ ਕਿੰਨੇ ਦਾ ਬਾਈ?
220 ਰੁਪਏ ਵੀਰੇ।
ਦੇਖ ਲਓ ਫਿਰ ਐ ਰੇਟ ਬਾਅਦ ਚ ਆਇਆ ਨਾ ਵੀ 220 ਦੀ ਜਗ੍ਹਾ 300 ਕਰ ਦਿਓ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਨਹੀਂ ਕੋਈ ਚੱਕਰ ਨਹੀਂ।
220 ਦਾ ਮਿਲੂਗਾ ਬਾਈ, ਬਾਈ ਦੱਸ ਰਿਹਾ 220 ਰੁਪਏ ਦਾ ਤੁਹਾਨੂੰ ਮਿਲੂਗਾ ਕ੍ਰੈਕਲਿੰਗ ਵਾਲਾ 25 ਸ਼ਾਟ।
ਤੇ ਹੋਰ ਵੀਰੇ ਇਸ ਤੋਂ ਇਲਾਵਾ?
ਹੋਰ ਫਿਰ 30 ਆ ਜਾਂਦਾ ਵੀਰੇ, 60 ਸ਼ਾਟ ਆ ਜਾਂਦਾ, 120 ਆ ਜਾਂਦਾ, 100 ਆ ਜਾਂਦਾ।
ਅੱਛਾ ਜੀ। ਤੇ ਇਹ ਦੇਖੋ ਇੱਧਰ ਸੂਰੀਓਦੇ ਕੰਪਨੀ ਦਾ ਜਿਨੀ ਦਾ 30 ਸ਼ਾਟ ਆ ਵੀਰੇ, 30 ਸ਼ਾਟ ਹੋਣਗੇ। ਤੇ ਇਹ ਕਿੱਦਾਂ ਦਾ ਕ੍ਰੈਕਲਿੰਗ ਕਿਵੇਂ?
ਇਹ ਮਲਟੀ ਕਲਰ ਹੁੰਦਾ, ਵਿਦ ਕ੍ਰੈਕਲਿੰਗ ਹੁੰਦਾ, ਵਿੱਚੇ ਕ੍ਰੈਕਲਿੰਗ ਹੁੰਦੀ ਆ।
ਮਲਟੀ ਕਲਰ ਆ ਯਾਨੀ ਕਿ।
ਹਾਂਜੀ ਹਾਂ, 6 ਤੋਂ 7 ਫੰਕਸ਼ਨ ਕਰਦਾ ਮਤਲਬ 30 ਦੇ ਵਿੱਚ ਵਿੱਚ।
ਠੀਕ ਆ। ਤੇ 6 ਤੋਂ 7 ਤਰ੍ਹਾਂ ਦੇ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਕਲਰ ਵਗੈਰਾ ਮਿਲਣਗੇ, ਮਲਟੀ ਕਲਰ ਹੋਣਗੇ। ਤੇ ਇਹ 30 ਸ਼ਾਟ ਆ ਬਾਈ। ਇਹਦਾ ਰੇਟ ਵੀਰੇ ਕਿੰਨਾ?
ਇਹ ਵੀਰੇ ਆਪਾਂ ਨੂੰ 400 ਦਾ ਪੈ ਜਾਂਦਾ।
400 ਦਾ ਬਾਈ, 4।
ਇਹ ਘੱਟ ਵਾਲੇ ਵੀ ਮਿਲ ਜਾਣਗੇ, ਮਤਲਬ ਉਹ ਕੁਆਲਿਟੀ ਵਾਈਜ਼ ਰੇਟ ਘੱਟ ਹੋਈ ਜਾਂਦਾ।
ਅੱਛਾ ਜੀ,
ਜਿਵੇਂ ਆਪਾਂ ਹੁਣ ਤੁਹਾਨੂੰ ਵਧੀਆ ਵਾਲੇ ਉਹ ਦਿਖਾ ਰਹੇ ਹਾਂ ਵੀ ਜੋ ਸਭ ਤੋਂ ਵਧੀਆ ਆ।
ਠੀਕ ਹੈ ਜੀ, ਠੀਕ। ਅੱਛਾ, ਮਤਲਬ ਰੇਟ ਥੋੜ੍ਹਾ ਜਿਹਾ ਘੱਟ ਵੀ ਹੋ ਜਾਊਗਾ, ਥੋੜੀ ਕੁਆਲਿਟੀ ਉਹ ਹੋ ਜਾਂਦੀ ਆ ਵੀ ਜਿਵੇਂ ਚੱਲਦੇ ਘੱਟ ਨੇ ਉਹ।
ਹਾਂਜੀ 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 ਹਾਂਜੀ।
ਤੇ ਇੱਧਰ ਬਾਈ ਮਹਾ ਸ਼ਾਟ ਆ ਗਿਆ 120 ਸ਼ਾਟ, ਤੇ ਇਹ ਵੀਰੇ ਕਿੰਨੇ ਦੇ ਆ?
ਇਹ ਵੀਰੇ ਜਿਵੇਂ ਆਪਾਂ ਨੂੰ ਪੈ ਜਾਂਦਾ 1250, 1300, 1450, ਅਲੱਗ-ਅਲੱਗ ਕੁਆਲਿਟੀ ਆ ਆਪਣੇ ਕੋਲ।
1300 ਦਾ ਬਾਈ। 120 ਸ਼ਾਟ ਆ, ਇਹ ਤੁਹਾਨੂੰ 1100 ਤੋਂ ਲੈ ਕੇ 1300 ਦੀ ਰੇਂਜ ਦੇ ਵਿੱਚ ਵਿੱਚ ਮਿਲ ਜਾਊਗਾ, ਯਾਨੀ ਕਿ 1100 ਤੋਂ 1300 ਦੇ ਵਿੱਚ ਵਿੱਚ।
ਹਾਂਜੀ ਹਾਂਜੀ
ਬਾਕੀ ਕੁਆਲਿਟੀ ਮੈਟਰ ਕਰਦੀ ਹੈ, ਕਈ ਵਾਰ ਥੋੜੀ ਕੁਆਲਿਟੀ ਘੱਟ ਹੁੰਦੀ ਹੈ ਤਾਂ ਰੇਟ ਵੀ ਘੱਟ ਜਾਂਦਾ ਉਸ ਹਿਸਾਬ ਨਾਲ। ਭਾਈ ਇੱਕ ਗੱਲ ਹੋਰ ਦੱਸੋ, ਇੱਧਰ ਆਜੋ ਮਾੜਾ ਜਿਹਾ।
ਹਾਂਜੀ
ਇੱਕ ਗੱਲ ਇਹ ਦੱਸਿਓ ਵੀ ਜਿਵੇਂ ਮਤਲਬ ਅਗਰ ਕਿਸੇ ਨੇ ਆਪਣੀ ਦੁਕਾਨਦਾਰੀ ਵਾਸਤੇ ਕੋਈ ਲੈ ਰਿਹਾ ਵਾ ਤੇ ਉਹ ਤਾਂ ਚਲੋ ਠੀਕ ਆ, ਬੰਦਾ ਹੋਲਸੇਲ ਦਾ ਰੇਟ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ।
ਅਗਰ ਕੋਈ ਬੱਚਿਆਂ ਲਈ ਲੈ ਰਿਹਾ ਵਾ, ਮਤਲਬ ਘੱਟ ਉਹ ਚ ਲੈ ਰਿਹਾ, ਤਾਂ ਉਹਨੂੰ ਰੇਟ ਵਗੈਰਾ ਜ਼ਿਆਦਾ ਤਾਂ ਨਹੀਂ ਲੱਗਦਾ ਫਿਰ?
ਨਹੀਂ ਨਹੀਂ ਵੀਰੇ, ਇੱਕੇ ਰੇਟ ਹੈ ਜੀ।
ਨਹੀਂ, ਇੱਕੋ ਰੇਟ ਆ ਸਾਡਾ,
ਇੱਕੋ ਰੇਟ ਆ ਜੀ?
ਹਾਂਜੀ ਹਾਂ
ਇੱਕੋ ਰੇਟ।
ਠੀਕ ਆ ਜੀ, ਮਤਲਬ ਰੇਟ ਉਹੀ ਲੱਗੂਗਾ।
ਨਹੀਂ ਨਹੀਂ, ਕੋਈ ਫਰਕ ਨਹੀਂ ਹੁੰਦਾ।
ਹਾਂਜੀ
ਇਹ ਨਹੀਂ ਵੀ ਤੁਸੀਂ ਅਗਰ ਤੁਸੀਂ ਮੰਨ ਲਓ 2000 ਦਾ ਸਮਾਨ ਵੀ ਲੈਣਾ ਵਾ, ਕਿਸੇ ਨੇ ਅਗਰ 50,000 ਦਾ ਲਿਆ ਤਾਂ ਤੁਹਾਨੂੰ 50,000 ਵਾਲੇ ਰੇਟ ਲੱਗੂ, ਜਿਹੜਾ ਉਹਨੂੰ ਲੱਗਿਆ ਉਹੀ ਰੇਟ ਤੁਹਾਨੂੰ ਲੱਗੂਗਾ।
ਸਾਡਾ ਇੱਕ ਅਸੂਲ ਹੈ ਜੀ, ਹਰੇਕ ਗਾਹਕ ਲਈ ਇੱਕੇ ਕਲਮ ਚੱਲਦੀ ਆ, ਇਹ ਨਹੀਂ ਵੀ ਦੋ ਦੋ, ਉਹ ਚ ਅਸੀਂ ਵੀ ਕਨਫਿਊਜ਼ ਹੋ ਜਾਂਗੇ।
ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਇੱਕੋ ਰੇਟ ਲੱਗੂਗਾ
ਇੱਕੋ ਰੇਟ ਆ ਸਾਰਿਆਂ ਦਾ। ਹਾਂਜੀ।
ਹਾਂਜੀ।
ਸਾਰਿਆਂ ਨੂੰ। ਠੀਕ ਆ ਬਾਈ, ਰੇਟ ਨਾਲ ਤੁਹਾਡੇ ਨਾਲ ਕੋਈ ਉਹ ਨਹੀਂ ਹੋਊਗਾ, ਤੁਸੀਂ ਅੱਖਾਂ ਬੰਦ ਕਰਕੇ ਆ ਸਕਦੇ ਹੋ। ਤੇ ਬਾਈ ਇੱਕ ਵਾਰ ਆਪਣਾ ਐਡਰੈਸ ਦੱਸ ਦਿਓ ਵੀ ਮਤਲਬ ਰਾੜਾ ਸਾਹਿਬ ਤੋਂ ਕਿਸੇ ਨੇ ਮਤਲਬ 50,000 ਦਾ ਸਮਾਨ ਲਿਆ ਚਾਹੇ 2000 ਦਾ ਲਿਆ, ਰੇਟ ਇੱਕੋ ਹੀ ਲੱਗੂਗਾ।
ਐਡਰੈਸ ਮੰਨ ਲਓ ਘਰ ਲਈ ਲੈਣਾ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਸਾਲ ਬਾਅਦ ਆਉਂਦਾ ਜੀ, ਅਸੀਂ ਕਿਉਂ ਕਿਸੇ ਨਾਲ
ਦੋਸਤੋ ਤੁਸੀਂ ਅੱਖਾਂ ਬੰਦ ਕਰਕੇ ਸਮਾਨ ਲੈਣ ਆ ਸਕਦੇ ਹੋ, ਕੋਈ ਧੋਖੇ ਵਾਲੀ ਗੱਲ ਨਹੀਂ, ਕੋਈ ਓਹਲਾ ਨਹੀਂਗਾ ਤੁਹਾਨੂੰ ਹੋਊਗਾ ਇੱਥੇ।
ਬਿਲਕੁਲ
ਤੇ ਰੇਟ ਤੁਹਾਨੂੰ ਜਿਹੜੇ ਬਾਈ ਜੀ ਖੜੇ ਨੇ ਰੇਟ ਤੁਹਾਨੂੰ ਸਹੀ ਲਾਣਗੇ, ਚਾਹੇ 50,000 ਦਾ ਸਮਾਨ ਲਓ ਚਾਹੇ ਲਓ ਤੁਸੀਂ 1000 ਰੁਪਏ ਦਾ। ਤੇ ਵੀਰੇ ਐਡਰੈਸ ਦੱਸਿਓ ਆਪਣਾ, ਐਡਰੈਸ ਕਿੱਥੇ ਆ?
ਬਿਲਕੁਲ। ਐਡਰੈਸ ਆਪਣੀ ਫਰਮ ਦਾ ਨੇਮ ਹੈ ਜੀ ਸਨਰਾਈਜ਼ ਫਾਇਰਵਰਕਸ, ਤੇ ਨੈੱਟ ਤੋਂ ਵੀ ਸਰਚ ਕਰਕੇ ਆ ਸਕਦੇ ਹੋ, ਪ੍ਰੋਪਰ ਸਾਡਾ ਉਹਦੇ ਉੱਪਰ ਚੱਲ ਰਿਹਾ।
ਅੱਛਾ ਜੀ, ਠੀਕ ਆ ਜੀ, ਠੀਕ ਆ ਜੀ,
ਤੇ ਆਪਣੀ ਮੰਨ ਲਓ ਇਹ ਜਗ੍ਹਾ ਪੈਂਦੀ ਆ ਰਾੜਾ ਸਾਹਿਬ ਤੇ ਮਲੌਦ ਦੇ ਵਿਚਕਾਰ।
ਹਾਂਜੀ,
ਰਾੜਾ ਸਾਹਿਬ ਤੋਂ ਮੰਨ ਲਓ ਸੂਏ ਸੂਏ ਆ ਕੇ ਤੇ ਉਹਦੇ ਉੱਪਰ ਹੀ ਪਿੰਡ ਆਪਣਾ, ਪਿੰਡ ਲਹਿਲ ਹੈ ਜੀ।
ਠੀਕ ਆ ਜੀ। ਤੇ ਤੁਸੀਂ ਬਹੁਤ ਮਸ਼ਹੂਰ ਗੁਰਦੁਆਰਾ ਸਾਹਿਬ ਆਪਣੇ ਰਾੜਾ ਸਾਹਿਬ, ਰਾੜਾ ਸਾਹਿਬ ਦੇ ਨਾਲ ਹੀ ਸੂਆ ਆਉਂਦਾ, ਤੁਸੀਂ ਸੂਏ ਸੂਏ ਆਉਂਗੇ ਤੇ ਨਾਲ ਹੀ ਵੀਰੇ 1.5 ਕਿਲੋਮੀਟਰ ਹੋਣਾ, 2 ਕਿਲੋਮੀਟਰ ਅੱਗੇ ਕਿ ਜ਼ਿਆਦਾ ਹੀ?
ਨਹੀਂ, ਰਾੜਾ ਸਾਹਿਬ ਤੋਂ 5 ਪੈ ਜਾਂਦਾ ਜੀ।
ਰਾੜਾ ਸਾਹਿਬ ਤੋਂ 5 ਕਿਲੋਮੀਟਰ ਅੱਗੇ ਆ ਕੇ ਰਾਈਟ ਸਾਈਡ ਦੇ ਉੱਪਰ ਲਹਿਲ ਪਿੰਡ ਆ, ਤੇ ਬਾਈ ਦਾ ਉੱਪਰ ਹੀ ਸਟੋਰ ਬਣਿਆ ਹੋਇਆ ਵਾ ਲਹਿਲ ਪਿੰਡ ਦੇ ਵਿੱਚ।
ਹਾਂਜੀ ਹਾਂਜੀ ਜੀ ਜੀ,
ਤੇ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾ ਰੇਟ ਰੂਟ ਸਹੀ ਲਾਇਓ, ਡਿਸਕਾਊਂਟ ਦੇ ਦਿਓ ਜਿਹੜੇ ਬੰਦੇ ਆਣਗੇ।
ਧੰਨਵਾਦ ਜੀ, ਧੰਨਵਾਦ। ਨਹੀਂ ਨਹੀਂ, ਕੋਈ ਚੱਕਰ ਨਹੀਂ ਜੀ, ਕੋਈ ਚੱਕਰ।
ਜਿਹੜਾ ਵੀਡੀਓ ਦੇਖ ਕੇ ਆਊਗਾ, ਕਮੈਂਟ ਕਰੂਗਾ, ਲਾਈਕ ਕਰੂਗਾ, ਬਾਈ ਕੋਲੇ ਆ ਜਿਓ, ਦੱਸ ਦਿਓ ਵੀਡੀਓ ਦੇਖੀ ਸੀ, ਤੁਹਾਨੂੰ ਰੇਟ ਬਾਈ ਵਧੀਆ ਲਾਊਗਾ, ਤੁਹਾਡੇ ਨਾਲ ਧੋਖੇ ਵਾਲੀ ਗੱਲ ਨਹੀਂ ਕਿਤੇ ਵੀ ਹੋਊਗੀ।
ਬਿਲਕੁਲ ਬਿਲਕੁਲ, ਫੱਟੇ ਚੱਕਦਾ ਜੀ, ਕੋਈ ਚੱਕਰ।
ਹਾਂ, ਬਾਈ ਹੋਣੀ ਬਹੁਤ ਪੁਰਾਣੇ ਕੰਮ ਕਰ ਰਹੇ ਆ ਤੇ ਬੜੇ ਟਰਸਟਡ ਨੇ।
ਹਾਂਜੀ,
ਲਾਗ ਪਾਸ ਦੇ ਜਿੰਨੇ ਪਿੰਡ ਨੇ, ਜਿੰਨੇ ਸ਼ਹਿਰ ਨੇ, ਲੋਕ ਸ਼ਹਿਰ ਦੂਰੋਂ ਦੂਰੋਂ ਆਉਂਦੇ ਆ। ਬਾਈ ਕਿੱਥੋਂ ਕਿੱਥੋਂ ਆਉਂਦੇ ਤੁਹਾਡੇ ਕੋਲੇ?
ਸਾਡੇ ਮੰਨ ਲਓ ਜੀ ਆਲੇ ਦੁਆਲੇ ਇਧਰ ਮਲੇਰਕੋਟਲਾ ਸਾਰਾ ਆਉਂਦਾ, ਲੁਧਿਆਣਾ ਸਾਈਡ ਤੋਂ ਆਉਂਦੇ ਆ। ਬਾਈ ਹੁਣੀ ਆਇਆ, ਸ਼ਾਇਦ ਲੁਧਿਆਣੇ ਤੋਂ ਹੀ ਆਏ ਹੋਣੇ ਆ।
ਬਾਈ ਮੈਂ ਕਹਿੰਦਾ ਜਗ੍ਹਾ ਜਗ੍ਹਾ ਤੋਂ ਆਉਂਦੇ ਆ, ਬਸ ਇਹੀ ਆ ਵਾ ਯੂਪੀ ਬਿਹਾਰ ਡਿਲੀਵਰੀ ਕਰਨੀ ਰਹਿ ਗਈ ਆ ਬਾਈ ਦੀ।
ਤੇ ਹਾਂਜੀ ਹਾਂਜੀ
ਬਾਕੀ ਉਹ ਵੀ ਬਾਈ ਦੁਆ ਕਰਦੇ ਆ ਕਿ ਅਗਲੀ ਵਾਰ ਤੁਸੀਂ ਯੂਪੀ ਬਿਹਾਰ ਵੀ ਸਮਾਨ ਭੇਜੋ ਹੈ।
ਹਾਂਜੀ ਹਾਂਜੀ, ਆ ਰੱਬ ਦੀ ਕਿਰਪਾ ਨਾਲ ਆ ਚੱਕ ਦਾਂਗੇ ਫੱਟੇ।
ਹਾਂ, ਅੱਗੇ ਅਗਲੀ ਵਾਰ ਉੱਥੇ ਹੀ ਭੇਜਾਂਗੇ ਆਪਾਂ।
ਅੱਜ ਹੁਣ ਸੰਡੇ ਲੱਗਿਆ ਹੋਇਆ, ਹੁਣ ਹਲੇ ਭਰਨ ਲੱਗੇ ਹੋਏ ਆ ਉਧਰ ਸਟੋਰਾਂ ਤੋਂ ਪਿੱਛੋਂ ਆਪਣੇ, ਤੇ ਕੱਲ ਨੂੰ ਦੇਖਿਓ ਰਸ਼ ਫੇਰ।
ਅੱਛਾ ਜੀ, ਠੀਕ ਆ ਜੀ। ਤੁਸੀਂ ਆਪਣੇ ਬੱਚਿਆਂ ਵਾਸਤੇ ਵੀ ਅਗਰ ਛੋਟੀਆਂ ਆਈਟਮਾਂ ਲੈ ਰਹੇ ਹੋ, ਇੱਥੇ ਹਰ ਤਰ੍ਹਾਂ ਦੀਆਂ ਆਈਟਮਾਂ ਨੇ। ਤੇ ਬਾਈ ਜੀ ਇਹ ਦਿਖਾਓ ਜਿਹੜਾ ਕਿਹੜੀ ਕਿਹੜੀਆਂ ਆਈਟਮਾਂ ਬੱਚਿਆਂ ਵਾਸਤੇ ਆ।
ਜਿਵੇਂ ਵੀਰੇ ਮਰਕਰੀ ਦੀ ਬਟਰਫਲਾਈ ਆ ਗਈ, ਇਹ ਬੈਸਟ ਕੁਆਲਿਟੀ ਦੇ ਵਿੱਚ ਆ, ਮਰਕਰੀ ਕੰਪਨੀ ਦੀ ਆ।
ਅੱਛਾ ਜੀ, ਅੱਛਾ ਜੀ,
ਤੇ ਆ ਲਾਈਟ ਆ ਗਈ, ਇਹ ਵੀ ਮਰਕਰੀ ਦੀ ਆ ਵੀਰੇ।
ਠੀਕ ਆ ਜੀ,
ਆ ਪੌਪਕੌਰਨ ਚਟਪਟ ਆ ਗਿਆ ਜੀ। ਆ ਮੌਂਕੀ ਸਪਿਨਰ ਆ ਗਿਆ ਜੀ, ਇਹ ਮੌਂਕੀ ਵਾਂਗੂ ਐਵੇਂ ਘੁੰਮਦਾ ਜੀ ਹੇਠਾਂ।
ਠੀਕ ਆ ਜੀ, ਠੀਕ ਆ ਜੀ। ਤੇ ਬਾਈ ਇਹ ਇਦਾਂ ਦੇ ਪਟਾਕੇ ਆ ਜਿਹਨਾਂ ਬੱਚਿਆਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਨਾ, ਇਹ ਸੇਫ ਨੇ ਬਿਲਕੁਲ, ਤੇ ਬੱਚੇ ਬੜੀ ਆਸਾਨੀ ਨਾਲ ਇਹਨਾਂ ਨੂੰ ਚਲਾ ਲੈਂਦੇ ਨੇ।
ਨਹੀਂ ਨਹੀਂ, ਜਮਾ ਨੁਕਸਾਨ ਨਹੀਂ। ਹਾਂਜੀ ਹਾਂ, ਜ਼ਰੂਰ।
ਤੇ ਹਰ ਤਰ੍ਹਾਂ ਦੀ ਬੱਚਿਆਂ ਦੀ ਵੈਰਾਈਟੀ ਵੀ ਤੁਹਾਨੂੰ ਇੱਥੇ ਜੈਨੂਅਨ ਰੇਟ ਦੇ ਵਿੱਚ ਹੋਲਸੇਲ ਰੇਟ ਤੇ ਮਿਲੂਗੀ।
ਹਾਂਜੀ ਹਾਂਜੀ।
ਤੁਸੀਂ ਕਦੇ ਵੀ ਆ ਕੇ ਵਿਜ਼ਿਟ ਕਰ ਸਕਦੇ ਹੋ।